ਹਾਂਜੀ, ਗੁਰਮੁਖ ਸਿੰਘ ਪੰਡਤ ਵੱਲੋਂ ਇਹ ਜੀ ਕੱਲਾ ਲੇਟ ਹੋ ਗਿਆ ਤੇ ਇਹ ਬੰਦੇ ਸਾਡੇ ਆਪਣੇ ਨੇ, ਅਣਜਾਣ ਨੇ, ਸ਼ਨੀ ਦੇਵ ਦੇ ਭਗਤ ਨੇ, ਮੇਰੇ ਤੋਂ ਇਕੱਲੇ ਤੋਂ ਬਣਦਾ ਨੀਗਾ
ਆਹੋ, ਲੱਗਣ ਨੂੰ ਤਾਂ ਚੱਲ ਲੱਗ ਜਾਣਾ, ਇੱਕ ਜਦ ਲੱਗ ਗਿਆ ਫਿਰ ਉਹਦੇ ਹਿਸਾਬ ਨਾਲ ਦੇਖ ਲਾਂਗੇ। ਪਾਣੀ ਰਖਾਉਣਾ ਇੱਕ ਦਾ। ਰੱਖ ਦੇ।
ਤੇ ਉਸ ਕਰਕੇ ਇਹ ਮੇਰੀ ਮਦਦ ਕਰ ਰਹੇ ਨੇ। ਜੇ ਕੋਈ ਗਲਤੀ ਹੋ ਗਈ, ਇਹਨਾਂ ਕੋਲੋਂ ਰੰਗੀਲੋ ਰੰਗੋਲੀ ਹੈ, ਇਹ ਕੁੰਡ ਦੇ ਵਿੱਚ ਵੀ ਤਿੰਨ ਤਰ੍ਹਾਂ ਦੇ ਮਤਲਬ ਚੌਲ ਹਨਾ ਰੰਗਾ ਪਾ ਕੇ, ਹਵ ਸਮੱਗਰੀ ਦੇ ਵਿੱਚ ਵੀ ਮਤਲਬ ਰੰਗ ਪਾ ਕੇ ਅਸੀਂ ਰੰਗ ਦੇਵਾਂਗੇ ਜੀ। ਤੇ ਆਹ ਭਿੰਦਰ ਬੈਠਾ ਬਾਈ, ਆਪਣੇ ਸਾਰੇ ਕਮੇਟੀ ਮੈਂਬਰ ਨੇ ਜੀ। ਤੇ ਇਹ ਮੰਦਿਰ ਆ ਜੀ ਸ਼ਨੀਦੇਵ ਦਾ, ਤੇ ਇੱਦਾਂ ਚੱਲ ਰਿਹਾ ਜੀ। ਆਹ ਪ੍ਰਸ਼ਾਦ ਬਣ ਕੇ ਆ ਚੁੱਕਿਆ ਤੇ ਬਾਕੀ ਆਈ ਜਾਣਾ ਜੀ। ਬਾਸਮਤੀ ਆ ਚੌਲ ਵਧੀਆ, ਸਰਸਵਤੀ ਦੀ ਕਿਰਪਾ ਨਾਲ। ਬਹੁਤ ਮਿਹਨਤੀ ਨੇ ਜੀ ਮੇਰੇ ਨਾਲ ਹਨਾ ਜੀ, ਹੁਣ ਵਧੀਆ ਜੁੜ ਗਏ। ਇੱਕ ਹੋਰ ਰਣਜੀਤ ਸਿੰਘ ਆਉਂਦਾ ਬਾਈ, ਠੀਕ ਆ, ਚੰਗਾ ਬਾਈ ਫਤਿਹ। ਤੇ ਆਹ ਬਿਲਕੁਲ ਬਹੁਤ ਬੰਦੇ ਆ ਗਏ ਜੀ ਹੁਣ, ਤੇ ਕਿਰਪਾ ਸ਼ਨੀ ਦੇਵ ਦੀ ਆ ਨਾ ਜੀ, ਬਾਬੇ ਨਾਨਕ ਦੀ ਆ, ਵੀਰਾਂ ਦੀ ਆ, ਭੈਣ ਭਰਾਵਾਂ ਦੀ ਆ, ਬੜਿਆਂ ਦੀ ਆ ਨਾ। ਚੰਗਾ ਜੀ ਫਤਿਹ। ਜੇ ਲੋੜ ਪਈ ਅਸੀਂ ਲਾਈਵ ਹੋਵਾਂਗੇ ਤੇ ਇਹਨੂੰ ਸ਼ੇਅਰ ਵੱਧ ਤੋਂ ਵੱਧ। ਨੌ ਗ੍ਰਹਿਾਂ ਰੰਗੋਲੀ ਨਾਲ ਹੋਲਾ ਮਹੱਲਾ ਕੱਲ੍ਹ ਨੂੰ ਸ਼ਨੀਦੇਵ ਨਾਲ ਹੋਲੀ ਹੈ ਨਾ ਜੀ, ਸਰਸਵਤੀ ਦੇਵੀ। ਚੰਗਾ ਜੀ ਫਤਿਹ, ਗੁਰਮੁਖ ਸਿੰਘ ਪੰਡਤ ਵੱਲੋਂ। ਚੰਗਾ ਜੀ ਫਤਿਹ। ਸ਼ੁੱਕਰਵਾਰ ਸ਼ੁਭ ਹੋਵੇ। ਇਹ ਜੀ ਸ਼ੁੱਕਰ ਵਾਸਤੇ ਹੀ ਸਾਰਾ ਉਪਰਾਲਾ ਜੋ ਵੀ ਹੈ ਸੁੱਖਾਂ ਵਾਸਤੇ ਕੀਤਾ ਜਾ ਰਿਹਾ। ਚੰਗਾ ਜੀ ਫਤਿਹ। ਬਹੁਤਾ ਟਾਈਮ ਇਜਾਜ਼ਤ ਨਹੀਂ ਦਿੰਦਾ, ਪਹਿਲਾਂ ਹੀ ਥੋੜ੍ਹੇ ਜਿਹੇ ਲੇਟ ਹੋ ਗਏ ਜੀ। ਇਹ ਮੁੰਡਾ ਫਟਾਫਟ ਪੰਜ ਸੱਤ ਨੇ ਮੇਰੇ ਕੋਲ ਮੈਂਬਰ ਕਮੇਟੀ ਨੇ ਜੀ, ਤੇ ਬਹੁਤ ਬਹੁਤ ਧੰਨਵਾਦ। ਸ਼ੁੱਕਰ ਗ੍ਰਹਿ ਰਾਤ ਨੂੰ ਗ੍ਰਹਿਣ ਲੱਗਣਾ ਜੀ। ਕੋਈ ਵੀ ਗ੍ਰਹਿਣ ਤੋਂ ਸੁੱਖ ਲੈਣ ਲਈ, ਦੁੱਖ ਤੋਂ ਜਾਂ ਕੋਈ ਵੀ ਹੋਵੇ, ਉਹ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਚੰਗਾ ਜੀ ਫਤਿਹ।